ਪਰ ਸੇਵਾ ਸ਼ੁਰੂ ਕਿੱਥੋਂ ਕਰਨੀ? ਸਭ ਤੋਂ ਪਹਿਲਾਂ ਜੇ ਸੇਵਾ ਸ਼ੁਰੂ ਕਰਨੀ ਚਾਹੁੰਦੇ, ਭਾਂਡਿਆਂ ਦੀ, ਜੂਠੇ ਭਾਂਡਿਆਂ ਦੀ। ਇਹ ਨਹੀਂ ਵੀ ਪਹਿਲੇ ਦਿਨ ਆਏ ਤੇ ਲੰਗਰ 'ਚ ਬਾਲਟੀ ਫੜ ਲਈ ਪਹਿਲੇ ਦਿਨ ਹੀ। ਨਹੀਂ, ਨਹੀਂ, ਇੱਕ ਵਿਧਾਨ ਆ ਤੁਹਾਡੇ ਗੁਰੂ ਘਰ ਦਾ, ਪ੍ਰਬੰਧਕਾਂ ਨੂੰ ਵੀ ਚਾਹੀਦਾ ਇਹਨੂੰ ਫੋਲੋ ਕਰੋ, ਕਰਾਇਆ ਵੀ ਕਰੋ। ਜਦੋਂ ਵੀ ਕੋਈ ਨਵਾਂ ਆਵੇ ਤੇ ਉਹਨੂੰ ਭਾਂਡਿਆਂ ਦੀ ਤੇ ਜੋੜਿਆਂ ਦੀ ਸੇਵਾ, ਕਿਰਪਾ ਹੀ ਉੱਥੋਂ ਸ਼ੁਰੂ ਹੁੰਦੀ। ਜੇ ਕਿਸੇ ਨੂੰ ਲੱਗਦਾ ਨਾ ਵੀ ਮੇਰਾ ਮਨ ਕਮਜ਼ੋਰ ਪੈ ਰਿਹਾ, ਮਨ ਮੇਰੇ ਕਾਬੂ 'ਚ ਨਹੀਂ, ਉਹ ਕੁਝ ਨਾ ਪੁੱਛੇ, ਉਹ ਜੋੜਿਆਂ ਦੀ ਸੇਵਾ ਕਰੇ। ਕੋਈ ਕੀਰਤਨ ਕਰਦਾ, ਮਨ ਕਾਬੂ ਨਹੀਂ ਆ ਰਿਹਾ, ਕੀਰਤਨ ਇੱਕ ਵੱਖਰੀ ਗੱਲ ਹੈ, ਤੇ ਪਰ ਜੋੜਿਆਂ 'ਚ ਸੇਵਾ ਕਰੇ, ਭਾਂਡੇ ਮਾਂਜੇ ਜੂਠੇ, ਫਿਰ ਗੱਲ ਬਣਦੀ। ਤੁਹਾਡਾ ਇਤਿਹਾਸ ਗਵਾਹ ਏ ਵੀ ਜਿਹੜਾ ਵੀ ਪਹਿਲੀ ਵਾਰ ਆਇਆ, ਗੁਰੂ ਸਾਹਿਬ ਨੇ ਉਹਨੂੰ ਆਉਂਦੇ ਸਾਰ ਭਾਂਡਿਆਂ ਤੇ ਜੋੜਿਆਂ ਦੀ ਸੇਵਾ ਲਾਇਆ। ਆਉਂਦੇ ਸਾਰ ਭਾਂਡਿਆਂ ਤੇ ਜੋੜਿਆਂ, ਔਰ ਇੱਕ ਨਹੀਂ, ਕਿੰਨੀ ਕਿੰਨੀ ਦੇਰ ਭਾਂਡਿਆਂ ਤੇ ਜੋੜਿਆਂ ਦੀ ਸੇਵਾ 'ਚ ਹੀ ਲਾ ਰੱਖਿਆ। ਉਦਾਹਰਨ ਵਜੋਂ ਤੁਹਾਨੂੰ ਦੱਸ ਵੀ ਦਿੰਦੇ ਆ, ਸੱਚੇ ਪਾਤਸ਼ਾਹ ਬੈਠੇ ਗੁਰੂ ਅਰਜਨ ਦੇਵ ਜੀ, ਤੇ ਇੱਕ ਚੌਧਰੀ ਉਹਦੇ 84 ਪਿੰਡਾਂ ਦਾ ਮਾਲਕ ਉਹ ਆ ਗਿਆ। ਉੱਦਾਂ ਉਹ ਲਾਲਾਂ ਵਾਲੇ ਪੀਰ ਨੂੰ ਮੰਨਦਾ ਸੀ। ਗੁਰੂ ਅਰਜਨ ਸਾਹਿਬ ਜੀ ਨੇ ਇੱਕ ਕੰਮ ਬਹੁਤ ਵਧੀਆ ਕੀਤਾ ਸੀ ਵੀ ਜਿਹੜੇ ਸਖੀ ਸਰਵਰ ਦੇ ਚੇਲੇ ਸੀ, ਇਹਨਾਂ ਸਾਰਿਆਂ ਨੂੰ ਸਮਝਾਇਆ ਵੀ ਸਖੀ ਸਰਵਰ ਦੀ ਪੂਜਾ ਛੱਡੋ ਤੇ ਸੱਚ ਦੇ ਨਾਲ ਲੱਗ ਜਾਓ। ਸਖੀ ਸਰਵਰ ਆ ਜਿਹੜੇ ਲਾਲਾਂ ਵਾਲੇ ਦੀ ਪੂਜਾ ਕਰਦੇ। ਗੁਰੂ ਸਾਹਿਬ ਨੇ, ਜਿਵੇਂ ਹੁਣ ਈਸਾਈਆਂ ਦਾ ਥੋੜ੍ਹਾ ਜਿਹਾ ਜ਼ੋਰ ਹੈ ਉਸ ਬੈਲਟ ਵਿੱਚ, ਉਧਰ ਪਹਿਲਾਂ ਤੋਂ ਹੀ ਇਦਾਂ ਰਿਹਾ ਹੈ ਉੱਥੇ ਦੇ ਲੋਕਾਂ 'ਚ। ਉਹ ਪਹਿਲਾਂ ਜ਼ਿਆਦਾ ਉਹ ਲਾਲਾਂ ਵਾਲੇ ਦੇ ਪੁਜਾਰੀ ਸੀ, ਫਿਰ ਗੁਰੂ ਅਰਜਨ ਸਾਹਿਬ ਚਲੇ ਗਏ, ਫਿਰ ਉਹਨਾਂ ਨੇ ਸਿੱਖੀ ਧਾਰਨ ਕਰ ਲਈ, ਤਾਂ ਹੁਣ ਈਸਾਈਆਂ ਨੇ ਉੱਥੇ ਕਬਜ਼ਾ ਕੀਤਾ ਹੋਇਆ। ਉਹ ਪਹਿਲਾਂ ਤੋਂ ਹੀ ਉਹ ਬੈਲਟ ਇਦਾਂ ਰਹੀ ਆ। ਇਹਦੇ 'ਚ ਅਤਕਥਨੀ ਨਹੀਂ ਕੋਈ, ਪੁਰਾਣਾ ਇਤਿਹਾਸ ਪੜ੍ਹ ਕੇ ਦੇਖ ਲਓ ਭਾਵੇਂ ਤੁਸੀਂ, ਪਹਿਲਾਂ ਤੋਂ ਹੀ ਇਦਾਂ ਰਿਹਾ। ਉਹ ਬੜੇ ਉੱਥੇ ਸਖੀ ਸਰਵਰ ਦੇ ਬੜੇ ਚੇਲੇ ਸੀ, ਵੀਰਵਾਰ ਨੂੰ ਰੋਟ ਚੜ੍ਹਨਾ, ਚੌਂਕੀ ਲੱਗਣੀ, ਇਹ ਉਹਦਾ ਪੁਜਾਰੀ ਸੀ। ਜਿਹੜੇ ਬੰਦੇ ਬਹੁਤੇ ਰੱਜੇ ਪੁੱਜੇ ਹੁੰਦੇ, ਉਹ ਧਾਰਮਿਕ ਜਗ੍ਹਾ ਇਸ ਕਰਕੇ ਆਉਂਦੇ ਆ ਵੀ ਉੱਥੇ ਸਾਨੂੰ ਇੱਜ਼ਤ ਮਿਲੇਗੀ, ਮਾਣ ਮਿਲੇਗਾ, ਸਤਿਕਾਰ ਮਿਲੇਗਾ। ਉਹ ਆ ਗਿਆ ਕਿਤੇ, ਜਦੋਂ ਮਹਾਰਾਜ ਕੋਲ ਆਇਆ, ਬੜੇ ਹੰਕਾਰ ਨਾਲ ਚੱਲਿਆ ਆਵੇ, ਸੰਗਤਾਂ ਬੈਠੀਆਂ, ਲੰਬੀਆਂ ਲਾਈਨਾਂ ਲੱਗੀਆਂ, ਦਰਸ਼ਨਾਂ ਭੇਟਾ ਰੱਖਦੀਆਂ ਤੇ ਮਹਾਰਾਜ ਨੂੰ ਹੱਥ ਜੋੜ ਜੋੜ ਕੇ ਮਿੰਨਤਾਂ ਕਰਦੀਆਂ। ਇਹ ਆਇਆ ਤੇ ਇਹਨੇ ਮੱਥਾ ਟੇਕਿਆ, ਗੁਰੂ ਸਾਹਿਬ ਨੇ ਦੇਖਿਆ ਵੀ ਨਹੀਂ ਇਹਦੇ ਵੱਲ। ਆਖੋ ਸਤਨਾਮ। ਕਿ ਇਹਨੂੰ ਮਾਣ ਸੀ ਮੈਂ 84 ਪਿੰਡਾਂ ਦਾ ਚੌਧਰੀ ਆ। ਇਹਨੇ ਭੇਟਾ ਰੱਖ ਕੇ ਮਹਾਰਾਜ ਨੂੰ ਮੱਥਾ ਟੇਕਿਆ, ਮਹਾਰਾਜ ਨੇ ਮੂੰਹ ਘੁਮਾ ਲਿਆ ਦੂਜੇ ਪਾਸੇ। ਜਦੋਂ ਗੁਰਦੇਵ ਨੇ ਦੂਜੇ ਪਾਸੇ ਮੂੰਹ ਘੁਮਾਇਆ, ਇਹਦੇ ਕੋਈ ਕਰਮ ਸੀ ਚੰਗਾ, ਇਹ ਨੇੜੇ ਜਿਹੇ ਹੀ ਬੈਠ ਗਿਆ ਮਹਾਰਾਜ ਦੇ। ਕੋਈ ਕਰਮ ਸੀ, ਅੱਗੇ ਹੀ ਬੈਠ ਗਿਆ। ਇਹਨੇ ਦੇਖਿਆ ਵੀ ਮੇਰੇ ਕੋਲ ਤਾਂ 84 ਪਿੰਡੇ ਆ, ਭਾਈ ਮੰਝ ਤੁਰਿਆ ਫਿਰਦਾ ਹੈ, ਇਹ 150 ਤੋਂ ਵੀ ਵੱਧ ਇਹਦੇ ਕੋਲ ਪਿੰਡ ਹੈ, ਪਿੰਡਾਂ ਦਾ ਚੌਧਰੀ ਹੈ। ਆ ਵੱਡੇ ਵੱਡੇ ਮੇਰੇ ਤੋਂ ਵੀ ਚੌਧਰੀ ਆ ਕੇ ਮਿੰਨਤਾਂ ਕਰਦੇ ਆ ਗੁਰੂ ਅਰਜਨ ਸਾਹਿਬ ਜੀ ਦੀਆਂ ਕਿ ਕਿਰਪਾ ਕਰ ਦਿਓ।